ਗੋਇੰਦਵਾਲ ਜੇਲ੍ਹ ਤੋਂ ਇਲਾਜ ਲਈ ਲਿਆਂਦੇ ਗੈਂਗਸਟਰ ਚਰਨਜੀਤ ਸਿੰਘ ਰਾਜੂ ਅੱਜ ਜੋ ਕਿ ਸਵੇਰੇ ਤੜਕੇ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਜਾਂਦਾ ਹੈ। ਉਸਦੇ ਤਿੰਨ ਲੋਕ ਦੱਸਿਆ ਜਾਂਦਾ ਕਿ ਆਉਂਦੇ ਨੇ, ਹਥਿਆਰਾਂ ਦੀ ਨੋਕ ਤੇ ਜਿਹੜੇ ਆ ਗਾਰਡ ਲੱਗੀ ਹੋਈ ਸੀ, ਉਹਨਾਂ ਨੂੰ ਬੰਦੀ ਬਣਾਉਂਦੇ ਨੇ ਅਤੇ ਮੌਕੇ ਤੋਂ ਰਾਜੂ ਨੂੰ ਲੈ ਕੇ ਫਰਾਰ ਹੋ ਜਾਂਦੇ ਨੇ। ਮੇਰੇ ਨਾਲ ਇਸ ਵੇਲੇ ਪੁਲਿਸ ਮੁਲਾਜ਼ਮ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਆ। ਤਰਨਤਾਰਨ ਪੁਲਿਸ ਦੇ ਡੀਐਸਪੀ ਮੌਜੂਦ ਨੇ। ਸਰ, ਕੀ ਮਾਮਲਾ ਹੈਗਾ ਜੀ ਸਾਰਾ?
ਮਾਮਲਾ ਚਰਨਜੀਤ ਰਾਜੂ ਸ਼ੂਟਰ ਸੀ, ਜਿਹੜਾ ਇੱਥੋਂ ਪਿੰਡ ਚ ਬਜਾ ਆਪਣਾ ਸੰਘਿਆਂ ਦਾ ਸੀ। ਇਹ ਗੋਇੰਦਵਾਲ ਜੇਲ੍ਹ ਦੇ ਵਿੱਚ ਉੱਥੇ ਬੰਦ ਸੀ ਕਿ ਮੁਕੱਦਮੇ ਦੇ ਵਿੱਚ। ਇਹ ਕੋਈ ਕਾਰਨਾਂ ਕਰਕੇ ਕੋਈ ਮੈਡੀਕਲ ਕੋਈ ਆ ਗਈ ਉਹਦੀ ਰੁਕਾਵਟ, ਉਹਨੂੰ ਤਾਂ ਇੱਥੇ ਹਸਪਤਾਲ ਉਹਨਾਂ ਦਾਖਲ ਕਰਾਤਾ। ਉੱਥੋਂ ਗਾਰਡ ਆ ਗਈ ਇਹਨਾਂ ਦੀ ਜੇਲ੍ਹ ਵਾਲਿਆਂ ਦੀ, ਤੇ ਇਹ ਕੱਲ੍ਹ ਰਾਤ ਕਰੀਬ 2 ਕੁ ਵਜੇ ਦਾ ਟਾਈਮ ਹੋਣਾ, ਕੋਈ ਬੰਦਾ ਇੱਥੇ ਕੋਈ ਆਇਆ ਇਹਨਾਂ ਨੂੰ ਖਾਣਾ ਖੂਣਾ ਦੇਣ। ਕੋਈ ਦੋ ਸ਼ੂਟਰ ਆਏ, ਦੋ ਬਾਅਦ ਚ ਦੋ ਬੰਦੇ ਮੋਟਰਸਾਈਕਲ ਤੇ, ਜਿਹੜੇ ਇਹਨੂੰ ਸਾਡੇ ਜਿਹੜਾ ਉੱਥੇ ਗਾਰਡ ਦਾ ਲੱਗਾ ਸੀ, ਇਹਨੂੰ ਅਸਲਾ ਵਿਖਾ ਕੇ, ਪਿਸਟਲ ਵਿਖਾ ਕੇ ਤੇ ਉਹਦੇ ਕੋਲ ਉਹਨੂੰ ਗੈਲਰੀ ਦੇ ਵਿੱਚ ਬੰਦ ਕਰਕੇ ਤੇ ਉਹ ਆਪ ਉਹਨੂੰ ਮੋਟਰਸਾਈਕਲ ਤੇ ਭਾ ਕੇ ਤੇ ਭਜਾ ਕੇ ਲੈ ਗਏ ਉਹਨੂੰ ਜੀ।
ਰਾਜੂ ਤੇ ਕਿੰਨੇ ਕੁ ਮਾਮਲੇ ਦਰਜ ਆ ਜੀ?
ਉੱਤੇ ਕਰੀਬ 16 ਮੁਕੱਦਮੇ ਦਰਜ ਆ ਜੀ।
ਤੇ ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਉੱਤੇ ਪਰਚਾ ਦਰਜ ਕੀ ਕਰ ਲਿਆ ਵਾ ਜੀ। ਸੀਸੀਟੀਵੀ ਕੈਮਰੇ ਵੇਖਣ ਡੇ ਆ ਤੇ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਦੀਆਂ ਸੀਡੀਆਰ ਕਢਾਉਣ ਡੇ ਆ, ਉਹ ਤੋਂ ਮੁਤਾਬਕ ਫਿਰ ਜਲਦੀ ਤੋਂ ਜਲਦੀ ਇਹਨੂੰ ਗ੍ਰਿਫਤਾਰ ਕੀਤਾ ਜਾਊਗਾ ਜੀ।
ਇਹ ਸਨ ਮੇਰੇ ਨਾਲ ਤਰਨਤਾਰਨ ਪੁਲਿਸ ਦੇ ਡੀਐਸਪੀ ਤਰਸੇਮ ਸੀ। ਉਹਨਾਂ ਨੇ ਦੱਸਿਆ ਕਿ ਪੁਲਿਸ ਵੱਲੋਂ ਜਿਹੜੀਆਂ ਟੀਮਾਂ ਬਣਾ ਲਈਆਂ ਗਈਆਂ ਤੇ ਰਾਜੂ ਦੇ ਸ਼ੂਟਰ ਦੀ ਭਾਲ ਸ਼ੁਰੂ ਕਰਤੀ ਗਈ ਹੈ। ਬੜੀ ਜਲਦੀ, ਬਹੁਤ ਹੀ ਜਲਦੀ ਰਾਜੂ ਸ਼ੂਟਰ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। Pawan Sharma, PTC news, Tarn Taran.